ਅਸੀਂ ਵਰਮੀ ਕੰਪੋਸਟ ਦਾ ਕੰਮ ਤਕਰੀਬਨ ਇੱਕ ਸਾਲ ਪਹਿਲਾਂ ਆਈ ਪੀ ਐਸ ਫਾਊਂਡੇਸ਼ਨ ਤੋਂ ਇੱਕ ਬੈਗ ਤੋਂ ਸ਼ੁਰੂ ਕੀਤਾ ਸੀ। ਅੱਜ ਆਪਣੇ ਕੋਲੇ ਦੋ ਬੈਗ ਅਤੇ ਬਾਕੀ ਹੇਠਾਂ ਓਪਨ ਦੇ ਵਿੱਚ ਅੱਠ ਦਸ ਬੈੱਡ ਲੱਗੇ ਹੋਏ ਨੇ ਅਤੇ ਕੁਝ ਅਸੀਂ ਵਰਮੀ ਕੰਪੋਸਟ ਦੇ ਵਿੱਚ ਜਿਹੜੇ ਗੰਡੋਏ ਨੇ ਉਹਨਾਂ ਨੂੰ ਵੇਚ ਸੇਲ ਵੀ ਕਰ ਚੁੱਕੇ ਹਾਂ ਅਤੇ ਜੋ ਸੇਲ ਕੀਤੇ ਹੋਏ ਨੇ ਉਹ ਵੀ ਵਧੀਆ ਚੱਲ ਰਹੇ ਨੇ ਫਾਰਮ। ਅਤੇ ਬਾਕੀ ਅਸੀਂ ਜੋ ਵੀ ਇਹਦੇ ਵਿੱਚੋਂ ਖਾਦ ਲਾਈ ਆ, ਉਹ ਕਣਕ ਦੇ ਉੱਤੇ ਵੀ ਟਰਾਇਲ ਕਰੇ ਨੇ ਅਤੇ ਪਿਆਜ਼ਾਂ ਦੇ ਵਿੱਚ ਵੀ ਵਰਤੀ ਆ ਅਤੇ ਹੋਰ ਸਬਜ਼ੀਆਂ ਦੇ ਵਿੱਚ ਵਰਤੀ ਆ, ਜਿਹਦੇ ਬਹੁਤ ਹੀ ਵਧੀਆ ਸਾਨੂੰ ਰਿਜ਼ਲਟ ਆਏ ਨੇ। ਅਤੇ ਅੱਗੇ ਤੋਂ ਵੀ ਅਸੀਂ ਹੋਰ ਵੀ ਕਿਸਾਨ ਵੀਰਾਂ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਾਂ ਨੂੰ ਜੋ ਰਸਾਇਣਿਕ ਖਾਦਾਂ ਨੇ ਉਹਨਾਂ ਤੋਂ ਛੱਡ ਕੇ ਇੱਧਰ ਵਰਮੀ ਕੰਪੋਸਟ ਦੇ ਵੱਲ ਵਧਣਾ ਚਾਹੀਦਾ ਹੈ। ਇਸ ਦੇ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਹਨ। ਇੱਕ ਤਾਂ ਆਪਣੇ ਔਰਗੈਨਿਕ ਦੀ ਜੋ ਵੀ ਮੰਗ ਹੈ ਫਸਲ ਦੀ ਵੱਧ ਰਹੀ ਆ ਅਤੇ ਬਾਕੀ ਇਸ ਦੇ ਰਿਜ਼ਲਟ ਵੀ ਰਸਾਇਣਿਕ ਖਾਦਾਂ ਦੇ ਬਰੋਬਰ ਹੀ ਆ ਰਹੇ ਹਨ। ਹਾਂਜੀ, ਬਾਕੀ ਇਸ ਦੇ ਨਾਲ ਆਪਾਂ ਜੋ ਵੀ ਰਸਾਇਣਿਕ ਖਾਦਾਂ ਜਿਵੇਂ ਯੂਰੀਆ, ਡੀ ਏ ਪੀ ਵਰਤਦੇ ਹਾਂ, ਉਹਦੇ ਨਾਲ ਚਾਰ ਪੰਜ ਹਜ਼ਾਰ ਰੁਪਈਆ ਆਪਣੀ ਏਕੜ ਦੀ ਬਚਤ ਹੋ ਰਹੀ ਆ। ਅਤੇ ਬਾਕੀ ਜੋ ਵੀ ਆਪਣੀਆਂ ਘਰ ਦੀਆਂ ਸਬਜ਼ੀਆਂ ਨੇ ਜਾਂ ਹੁਣ ਜਿਵੇਂ ਫਸਲਾਂ ਵੀ ਹੋ ਗਈਆਂ, ਕਣਕ ਵਗੈਰਾ, ਉਹ ਆਪਾਂ ਸਾਰੀਆਂ ਹੀ ਇਸ ਤੋਂ ਕਰਦੇ ਹਾਂ। ਇਸ ਨਾਲ ਬਹੁਤ ਹੀ ਬਿਮਾਰੀਆਂ ਤੋਂ ਫਰਕ ਪੈਂਦਾ ਹੈ ਅਤੇ ਉਤਪਾਦਨ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ ਅਤੇ ਪੰਜ ਸੱਤ ਹਜ਼ਾਰ ਰੁਪਈਆ ਏਕੜ ਦਾ ਆਪਾਂ ਨੂੰ ਇਹਦੇ ਵਿੱਚੋਂ ਬਚਤ ਹੁੰਦੀ ਹੈ। ਬਾਕੀ ਜਦੋਂ ਤੋਂ ਆਪਾਂ ਨੇ ਇਹ ਬੈਗ ਲਾਇਆ ਜੀ, ਇੱਕ ਬੈਗ ਲੱਗਣ ਤੋਂ ਬਾਅਦ ਇਹਦੇ ਵਿੱਚੋਂ ਅਸੀਂ ਆਪਣੇ ਜਿਹੜੇ ਬੈਗ ਨੇ ਉਹ ਵੀ ਕਾਫੀ ਵਧਾ ਲਏ ਹਨ ਅਤੇ ਵੀਹ ਹਜ਼ਾਰ ਰੁਪਈਏ ਦੇ ਗੰਡੋਏ ਵੀ ਸੇਲ ਕਰ ਚੁੱਕੇ ਹਾਂ। ਅਤੇ ਬਾਕੀ ਜਿਹੜੀ ਇਹਦੀ ਕੰਪੋਸਟ ਨਿਕਲੀ ਉਹ ਅਸੀਂ ਆਪਣੇ ਹੀ ਖੇਤਾਂ, ਸਬਜ਼ੀਆਂ ਅਤੇ ਕਣਕ ਦੇ ਵਿੱਚ ਵਰਤੋਂ ਕਰ ਰਹੇ ਹਾਂ। ਬਾਕੀ ਇਹਦੀ ਜਿਹੜੀ ਕੰਪੋਸਟ ਆ ਉਹ ਦਸ ਤੋਂ ਵੀਹ ਰੁਪਈਏ ਤੱਕ ਇਹ ਆਮ ਵਿਕ ਰਹੀ ਹੈ ਅਤੇ ਕਈ ਵਾਰ ਜੋ ਬਾਗਾਂ ਵਾਲੇ ਨੇ ਪੈਕਿੰਗ ਕਰਕੇ ਤਾਂ ਪੰਜਾਹ ਰੁਪਈਏ ਤੱਕ ਵੀ ਸੇਲ ਹੋ ਰਹੀ ਹੈ ਜੀ। ਡਾਈਯੂ ਇੰਡੀਆ, ਭਾਰਤ ਕੇਅਰ ਅਤੇ ਆਈ ਪੀ ਐਸ ਫਾਊਂਡੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ, ਜਿਨ੍ਹਾਂ ਨੇ ਸਾਨੂੰ ਆਪਣੇ ਨਾਲ ਜੋੜ ਕੇ ਇੱਧਰ ਵਰਮੀ ਕੰਪੋਸਟ ਦੇ ਵਿੱਚ ਲੈ ਕੇ ਆਂਦਾ, ਜਿਸ ਨਾਲ ਸਾਡਾ ਬਹੁਤ ਜ਼ਿਆਦਾ ਫਾਇਦਾ ਹੋਇਆ ਅਤੇ ਇਨਕਮ ਵੀ ਹੁੰਦੀ ਹੈ ਅਤੇ ਆਪਣੇ ਖੇਤਾਂ ਦੇ ਵਿੱਚ ਖਾਦ ਦੀ ਵਰਤੋਂ ਵੀ ਅਸੀਂ ਪੂਰੀ ਕਰ ਰਹੇ ਹਾਂ।
मैं एक एकड़ की।